ਬਾਬਾ ਜੀ, ਫੋਨ ਬੰਦ ਕਰਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਕਾਰਕੁਨ ਹਾਂ ਜੀ ਤੇ ਹਲਕੇ ਸ਼ੁਤਰਾਣੇ ਦੇ ਵਿੱਚ ਸਾਡੀ ਪੰਜ ਮੈਂਬਰੀ ਕਮੇਟੀ ਬਣੀ ਹੈ, ਪਿੰਡਾਂ ਦੇ ਵਿੱਚ ਵੀ ਕਮੇਟੀਆਂ ਬਣਾਈਆਂ ਨੇ ਤੇ ਇਹਦੇ ਸਬੰਧ ਦੇ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ ਕਿ ਇੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਨੇ ਆਪਦੇ ਸਾਰੇ ਉਮੀਦਵਾਰ ਖੜ੍ਹੇ ਕੀਤੇ ਨੇ। ਸਾਡੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਪੰਜਾਬ ਦੇ ਵਿੱਚ ਕੋਈ ਵੀ ਕੈਂਡੀਡੇਟ ਖੜ੍ਹਾ ਨਹੀਂ ਕੀਤਾ ਗਿਆ, ਸਾਨੂੰ ਉੱਪਰੋਂ ਕੋਈ ਆਰਡਰ ਨਹੀਂ ਹੋਇਆ ਉਹਨਾਂ ਦਾ, ਔਰ ਨਾ ਹੀ ਕਿਸੇ ਨੂੰ ਸਮਰਥਨ ਕੀਤਾ ਗਿਆ। ਇੱਥੇ ਹਲਕੇ ਸ਼ੁਤਰਾਣੇ ਦੇ ਵਿੱਚ ਦੇਖਣ ਨੂੰ ਆਇਆ ਆ, ਸਾਨੂੰ ਪਤਾ ਲੱਗਿਆ ਕੱਲ੍ਹ ਜਿਹੜੇ ਕੈਂਡੀਡੇਟ ਖੜ੍ਹੇ ਨੇ ਅਕਾਲੀ ਦਲ ਪੁਨਰ ਸੁਰਜੀਤ ਦੇ, ਇਹਨਾਂ ਨੇ ਇਹਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ ਖਡੂਰ ਸਾਹਿਬ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਫੋਟੋ, ਸਾਡੇ ਪ੍ਰਧਾਨ ਸਾਹਿਬ ਨੇ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਬਾਈ ਦੀਪ ਸਿੱਧੂ ਦੀ ਫੋਟੋ ਲਾ ਕੇ ਵਰਤਿਆ ਜਾ ਰਿਹਾ। ਨਾ ਤਾਂ ਕੋਈ ਉੱਪਰ ਇਹਨਾਂ ਦਾ ਸੰਪਰਕ ਹੈ ਔਰ ਨਾ ਹੀ ਕੋਈ ਸਾਡੇ ਨਾਲ ਇੱਥੋਂ ਜੋ ਇੱਥੋਂ ਦੇ ਨੁਮਾਇੰਦੇ ਨੇ ਜਾਂ ਉਮੀਦਵਾਰ ਖੜ੍ਹਨ ਵਾਲੇ ਨੇ, ਸਾਡੇ ਨਾਲ ਸੰਪਰਕ ਕੀਤਾ ਗਿਆ। ਸੋ ਅਸੀਂ ਇਹਦੀ ਜਿਹੜੀ ਅੱਜ ਦਾ ਹੀ ਇਕੱਠ ਕਰਿਆ, ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਇਹਨਾਂ ਦੇ ਨਾਲ ਸਾਡਾ ਕੋਈ ਸਮਰਥਨ ਨਹੀਂ ਹੈ ਜੀ।
ਲੋਕਲ ਪੱਧਰ ਤੋਂ ਵੀ ਤੁਸੀਂ ਕੋਈ ਉਹਨਾਂ ਦਾ ਸਹਿਯੋਗ ਨਹੀਂ ਕਰ ਰਹੇ, ਸਮਰਥਨ ਨਹੀਂ ਦੇ ਰਹੇ?
ਸਾਥੋਂ ਸਹਿਯੋਗ ਮੰਗੀ ਨਹੀਂ ਜੀ ਉਹਨਾਂ ਨੇ, ਪਹਿਲੀ ਤਾਂ ਗੱਲ ਹੈ। ਬਾਕੀ ਸਾਨੂੰ ਉੱਪਰੋਂ ਆਰਡਰ ਨਹੀਂ ਹੈ ਔਰ ਨਾ ਹੀ ਸਾਡੇ ਨਾਲ ਇੱਥੇ ਕੋਈ ਉਹਨਾਂ ਨੇ ਸੰਪਰਕ ਕਰਿਆ ਵੀ ਸਾਨੂੰ ਕੋਈ ਮਦਦ ਕਰੋ। ਫੋਟੋਆਂ ਜ਼ਰੂਰ ਸਾਡੇ ਅਕਾਲੀ ਦਲ ਦਾ ਜੋ ਸਾਡੇ ਵਾਰਸ ਪੰਜਾਬ ਦੇ ਪ੍ਰਧਾਨ ਨੇ, ਇਹ ਜ਼ਰੂਰ ਲਾ ਲਈਆਂ। ਸਾਡੀ ਜਥੇਬੰਦੀ ਦਾ ਤੇ ਪ੍ਰਧਾਨ ਸਾਹਿਬ ਦਾ ਨਾਂ ਵਰਤਿਆ ਜਾ ਰਿਹਾ, ਜੋ ਇਹਦੀ ਅਸੀਂ ਪੁਰਜ਼ੋਰ ਦੇ ਵਿੱਚ ਨਿੰਦਾ ਕਰਦੇ ਹਾਂ। ਇਹ ਇਸ ਤਰ੍ਹਾਂ ਅਸੀਂ ਬਿਲਕੁਲ ਨਹੀਂ, ਸਾਡੇ ਵੋਟਰਾਂ ਨੂੰ ਸਾਡੀ ਬੇਨਤੀ ਹੈ ਵੀ ਜਿੱਥੇ ਉਹਨਾਂ ਦਾ ਜੀ ਕਰਦਾ ਹੈ ਵੋਟ ਪਾ ਸਕਦੇ ਨੇ, ਆਜ਼ਾਦ ਹੈ, ਵੋਟ ਜਿਹੜੀ ਪਾਉਣੀ ਹੈ ਉਹ ਹਰੇਕ ਵੋਟਰ ਦਾ ਅਧਿਕਾਰ ਹੈ, ਉਹ ਜਿਹਨੂੰ ਮਰਜ਼ੀ ਪਾਉਣ, ਪਰ ਇਸ ਤਰ੍ਹਾਂ ਅਸੀਂ ਬਿਨਾਂ ਪੁੱਛੇ, ਬਿਨਾਂ ਉਸ ਦੀ ਅਸੀਂ ਨਿੰਦਾ ਕਰਦੇ ਹਾਂ ਜਿਹੜਾ ਸਾਡੇ ਇਹ ਪ੍ਰਧਾਨ ਸਾਹਿਬ ਦੀ ਜਾਂ। ਹਾਂਜੀ, ਇਹ ਉਹਨਾਂ ਨੇ ਉੱਪਰੋਂ ਜ਼ਰੂਰ ਕਿਹਾ ਸੀ ਵੀ ਜੇ ਇੱਥੇ ਤੁਹਾਡਾ ਕੋਈ ਹੈ ਆਜ਼ਾਦ ਤੌਰ ਤੇ, ਮਤਲਬ ਜੇ ਕਿਸੇ ਨੂੰ ਸਮਰਥਨ ਦੇਣਾ ਚਾਹੁੰਦੇ ਹੋ, ਤੁਹਾਨੂੰ ਠੀਕ ਲੱਗਦਾ, ਜਾਂ ਤੁਸੀਂ ਆਪਦੇ ਤੌਰ ਤੇ ਕੋਈ ਆਪਦਾ ਉਮੀਦਵਾਰ ਖੜ੍ਹਾ ਕਰ ਕੇ ਜਿਤਾ ਸਕਦੇ ਹੋ ਜਾਂ ਚੋਣ ਲੜਾਉਣੀ ਚਾਹੁੰਦੇ ਹੋ, ਉਹ ਤੁਸੀਂ ਕਰ ਸਕਦੇ ਹੋ, ਪਾਰਟੀ ਵੱਲੋਂ ਕੋਈ ਆਰਡਰ ਨਹੀਂ। ਬਿਲਕੁਲ ਜੀ, ਜਦੋਂ ਫਲੈਕਸ ਬੋਰਡਾਂ ਤੇ ਲਾਤੀ। ਅਰੇ ਪ੍ਰਚਾਰ ਵੀ ਕਰ ਰਹੇ ਨੇ ਵੀ ਸਾਡਾ ਇਹ ਜਥੇਬੰਦੀ ਦੇ ਨਾਲ ਸਮਝੌਤਾ ਹੋ ਚੁੱਕਿਆ ਜੀ, ਅਸੀਂ ਨਾਲ ਹੈ। ਹਰ ਰੋਜ਼ ਮਤਲਬ ਹੋਰ ਵੀ ਪਾਰਟੀਆਂ ਨੇ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਨਾਂ ਵਰਤਦੇ ਨੇ। ਕਦੇ ਇਹਨਾਂ ਨੇ ਜਿਹੜੇ ਇੱਥੋਂ ਉਮੀਦਵਾਰ ਖੜੇ ਕਰੇ ਨੇ ਜਾਂ ਸਰਦਾਰ ਕਰਨ ਸਿੰਘ ਡੀਟੀਓ ਨੇ, ਤੇ ਇਹਨਾਂ ਦੇ ਜਿਹੜੇ ਬੰਦੀ ਸਿੰਘ ਨੇ ਸਾਡੇ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਜਾਂ ਜਿਹੜੇ 30 30, 35 35 ਸਾਲ ਤੋਂ ਵਿਚਾਰੇ ਬੈਠੇ ਨੇ, ਸਜ਼ਾਵਾਂ ਜਿਹੜੀਆਂ ਨੇ ਉਹ ਡਬਲ ਭੁਗਤ ਚੁੱਕੇ ਨੇ, ਉਹਨਾਂ ਦੇ ਹੱਕ 'ਚ ਕਦੇ ਹਾਅ ਦਾ ਨਾਅਰਾ ਮਾਰਿਆ? ਇਹ ਤਾਂ ਜਿਵੇਂ ਕਹਿੰਦੇ ਹੁੰਦੇ ਆ ਤੜਕਾ ਲਾਉਣ ਵਾਲੀ ਕੰਮ ਹੈ। ਜਦੋਂ ਵੋਟਾਂ ਆ ਗਈਆਂ ਆ ਗਏ, ਜਦੋਂ ਵੋਟਾਂ ਗਈਆਂ ਤੇ ਭੱਜ ਗਏ। ਇੱਥੋਂ ਲਾਲਾ ਲਾਲਾ ਵੀ ਕਰਦੇ ਨੇ ਤੇ ਅਪਸ਼ਬਦ ਵੀ ਬੋਲਦਾ। ਮੈਂ ਮੰਨ ਲਓ ਸਰੇਆਮ ਕਹਿਣਾ ਚਾਹੁੰਦਾ, ਸਰਦਾਰ ਕਰਨਜੀਤ ਸਿੰਘ ਡੀਟੀਓ ਜੋ ਇੱਥੋਂ ਦੇ ਹੁਣ ਫੇਰ ਪੁਨਰ ਸੁਰਜੀਤ ਦੇ ਆਗੂ ਬਣ ਕੇ ਆਏ ਨੇ, ਪਹਿਲਾਂ ਇੱਥੋਂ ਤੱਕੜੀ ਦੇ ਚੋਣ ਨਿਸ਼ਾਨ ਤੇ, ਫੇਰ ਉਧਰ ਚਮਕੌਰ ਸਾਹਿਬ ਕੰਨੀ ਚਲੇ ਗਏ। ਔਰ ਵਰਕਰਾਂ ਨੂੰ, ਆਗੂਆਂ ਨੂੰ, ਮਤਲਬ ਮੈਂ ਕਹਿ ਨਹੀਂ ਸਕਦਾ ਵੀ ਸਣੇ ਮੈਨੂੰ ਕੀ ਉਹ ਬੋਲੀ ਬੋਲਦੇ ਨੇ। ਅਸੀਂ ਬਿਲਕੁਲ ਇਸ ਤਰ੍ਹਾਂ ਸਮਰਥਨ ਦਬਕੇ ਨਾਲ ਥੋੜ੍ਹੀ ਸਮਰਥਨ ਦਿੱਤਾ ਜਾਂਦਾ ਹੁੰਦਾ ਜੀ, ਇਹ ਤਾਂ ਪਿਆਰ ਨਾਲ ਦਿੱਤਾ ਜਾਂਦਾ ਹੁੰਦਾ। ਵੋਟਰਾਂ ਤੱਕ ਆਹੀ ਸਾਡਾ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ, ਤੁਸੀਂ ਪੱਤਰਕਾਰ ਖੜ੍ਹੇ ਹੋ ਜੀ, ਇਸੇ ਕਰਕੇ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ। ਇਹਦੀਆਂ ਸਾਡੀਆਂ ਖਬਰਾਂ ਲੱਗਣਗੀਆਂ ਤੇ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਪਾਵਾਂਗੇ ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਸੰਪਰਕ ਨੇ ਉਹਨਾਂ ਨੂੰ ਅਸੀਂ ਆਪਦੇ ਸੰਪਰਕ ਸੂਤਰ ਰਾਹੀਂ ਬੇਨਤੀ ਕਰਾਂਗੇ।
ਕੀ ਤੁਹਾਨੂੰ
ਬਿਲਕੁਲ ਜੀ, ਇਹ ਤਾਂ ਲਾਹਾ ਲੈਣ ਦੀ ਕੋਸ਼ਿਸ਼ ਤਾਂ ਕਰ ਹੀ ਰਹੇ ਨੇ। ਜੇ ਇਹਨਾਂ ਨੇ ਸਮਰਥਨ ਲੈਣਾ ਹੁੰਦਾ, ਅਸੀਂ ਬੈਠੇ ਆ ਇੱਥੇ, ਪੰਜ ਮੈਂਬਰੀ ਕਮੇਟੀ ਆ ਸਾਡੀ ਤੇ ਹੋਰ ਸਾਡੇ ਵਰਕਰ ਨੇ, ਸਾਡੇ ਨਾਲ ਸੰਪਰਕ ਕਰਦੇ ਤੇ ਉਸ ਤੋਂ ਬਾਅਦ ਅਸੀਂ ਇਸ ਚੀਜ਼ ਤੇ ਵਿਚਾਰਦੇ।
ਫਿਨਿਸ਼ ਕਰਦਾ।
ਮੈਂ ਗੁਰਜੰਟ ਸਿੰਘ, ਵਾਰਸ ਪੰਜਾਬ ਦੇ ਪੰਜ ਮੈਂਬਰੀ ਕਮੇਟੀ, ਹਲਕਾ ਸ਼ੁਤਰਾਣਾ। ਅਸੀਂ ਜਦੋਂ ਕੱਲ੍ਹ ਇਹ ਦੇਖਿਆ, ਮੈਂ ਦੇਖਣ ਸਾਰ ਸਾਰੀ ਜਥੇਬੰਦੀ ਨਾਲ ਸੰਪਰਕ ਕੀਤਾ ਵੀ ਕੀ ਆਪਣਾ ਹਾਈ ਕਮਾਂਡ ਵੱਲੋਂ ਕੋਈ ਸਮਰਥਨ ਹੈ। ਉਹਨਾਂ ਵੱਲੋਂ ਸਾਨੂੰ ਇੱਕ ਹੀ ਮੈਸੇਜ ਆਇਆ ਵੀ ਆਪਣਾ ਕੋਈ ਸਮਰਥਨ ਨਹੀਂ, ਜੇ ਆਪਾਂ ਨੇ ਚੋਣਾਂ ਲੜਨੀਆਂ ਹੁੰਦੀਆਂ ਤਾਂ ਆਪਾਂ ਚੋਣਾਂ ਖੁੱਲ੍ਹੇ ਮੈਦਾਨ ਵਿੱਚ ਆ ਕੇ ਲੜਦੇ।
ਆਪਦੇ ਉਮੀਦਵਾਰ।
ਠੀਕ ਹੈ, ਜਿਹੜਾ ਕੋਈ ਆਪਣੇ ਨਾਲ ਸਮਰਥਨ ਸਾਂਝੇ ਤੌਰ ਤੇ ਇਕੱਠਿਆਂ ਹੋ ਕੇ ਲੜਦੇ, ਉਹ ਸਾਰਿਆਂ ਦੇ ਸਾਹਮਣੇ ਹੁੰਦਾ। ਪਰ ਇਹ ਸਿਰਫ ਇੱਕ ਲਾਹਾ ਲੈਣ ਵਾਲੀ ਗੱਲ ਕੀਤੀ ਗਈ ਹੈ। ਨਾ ਸਾਡੀ ਹਾਈ ਕਮਾਂਡ ਨਾਲ ਕੋਈ ਗੱਲ, ਭਾਈ ਸਾਹਿਬ ਨੇ ਦੱਸਿਆ, ਜੇ ਕੱਲ੍ਹ ਸੰਪਰਕ ਕੀਤਾ ਪੱਤਰਕਾਰਾਂ ਰਾਹੀਂ ਤਾਂ ਉਹਨੇ ਅੱਗੋਂ ਕਿਹਾ ਵੀ ਸਾਡੀ ਹਾਈ ਕਮਾਂਡ ਨਾਲ ਗੱਲ ਹੋ ਚੁੱਕੀ ਹੈ, ਜੇ ਇਹਨਾਂ ਦੀ ਹੈ ਤਾਂ ਇਹ ਗੱਲ ਕਰ ਲੈਣ। ਮੈਂ ਕਹਿੰਦਾ ਵੀ ਹਾਈ ਕਮਾਂਡ ਨੇ ਸਾਨੂੰ ਇੱਥੇ ਅਹੁਦੇਦਾਰੀਆਂ ਦਿੱਤੀਆਂ ਨੇ, ਸਾਨੂੰ ਹਾਈ ਕਮਾਂਡ ਨੇ ਥਾਪਿਆ ਹੈ, ਉਹਨਾਂ ਦੇ ਕਹਿਣ ਤੇ ਅਸੀਂ ਇੱਥੇ ਤੁਰੇ ਹਾਂ ਤੇ ਹਲਕੇ ਵਿੱਚ ਘੁੰਮ ਰਹੇ ਹਾਂ। ਤੇ ਸਾਡੀ ਇਸ ਗੱਲ ਤੇ ਪੁਰਜ਼ੋਰ ਅਸੀਂ ਨਿੰਦਿਆ ਕਰਦੇ ਹਾਂ ਵੀ ਇਹ ਸਾਡੇ ਜਿਹੜੇ ਵੋਟਰ ਨੇ ਵਾਰਸ ਪੰਜਾਬ ਦੇ, ਉਹਨਾਂ ਨੂੰ ਤਸਵੀਰਾਂ ਲਾ ਕੇ ਗੁੰਮਰਾਹ ਕਰਕੇ ਲਾਹਾ ਲੈਣਾ ਚਾਹੁੰਦੇ ਨੇ।
ਇਹ ਜਿਹੜਾ ਤੁਸੀਂ ਹੁਣ ਇਹ ਕਿਵੇਂ ਸਮਝਿਆ
ਇਹ ਤੋਂ ਤਾਂ ਇਹੀ ਲੱਗ ਰਿਹਾ ਨਾ ਵੀ ਸ਼ਾਇਦ ਇਹ ਐਂ ਤੁਰੇ ਫਿਰਦੇ ਆ, ਪਰ ਇਹਨਾਂ ਨੂੰ ਇਹ ਵੀ ਦਿਸਣਾ ਹੋਣਾ ਚਾਹੀਦਾ ਕਿ ਵੀ ਅਸੀਂ ਪੂਰੀ ਵਾਰਸ ਪੰਜਾਬ ਦੇ ਦੀਵਾਲੀ, ਵਿਸ਼ਵਕਰਮਾ ਡੇ, ਗੁਰੂ ਪੁਰਬ ਦੀਆਂ ਪੂਰੇ ਮਤਲਬ ਇਲਾਕੇ ਦੀ ਸੰਗਤ ਨੂੰ ਵਧਾਈਆਂ ਦਿੱਤੀਆਂ ਨੇ ਹਲਕਾ ਸ਼ੁਤਰਾਣੇ ਨੂੰ, ਔਰ ਜਿਹਦੇ ਵਿੱਚ ਬਾਪੂ ਤਰਸੇਮ ਸਿੰਘ ਦੀਆਂ, ਹਾਂ, ਉਹਨਾਂ ਵੱਲੋਂ ਡਿਊਟੀ ਲਾਈ ਗਈ, ਕਿਉਂਕਿ ਇਹ ਵੀ ਇੱਕ ਪ੍ਰਚਾਰ ਹੈ ਤੇ ਅਸੀਂ ਬੋਰਡਾਂ ਰਾਹੀਂ ਪ੍ਰਚਾਰ ਕਰ ਰਹੇ ਸੀ।
ਭੁਲੇਖਾ। ਬਾਪੂ ਤਰਸੇਮ ਸਿੰਘ, ਬਾਪੂ ਤਰਸੇਮ ਸਿੰਘ ਵੱਲੋਂ ਸਾਨੂੰ ਡਿਊਟੀ ਲਾਈ ਆ ਉਹਨਾਂ ਨੇ।
ਤੇ ਆਹ ਜਿਹੜਾ ਅੱਜ ਕੀਤਾ ਸੋਸ਼ਲ ਕਿ ਸਾਡੇ ਵੋਟਰ ਇਹਨਾਂ ਦੇ ਗੁੰਮਰਾਹਕੁੰਨ ਪ੍ਰਚਾਰ ਤੋਂ ਸੁਚੇਤ ਹੋਣ।
ਦੋ ਸ਼ਬਦਾਂ 'ਚ ਹੁਣ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਔਰ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਵੀ ਜਿਹੜਾ ਕੋਈ ਤੁਹਾਨੂੰ ਪੰਥਕ ਸੋਚ ਵਾਲਾ ਲੱਗਦਾ, ਜੋ ਸਾਡੀ ਪਾਰਟੀ ਦਾ ਹੁਕਮ ਹੈ, ਉਹਨੂੰ ਅਸੀਂ ਵੋਟ ਪਾ ਸਕਦੇ, ਪਰ ਜਿਹੜੇ ਗੁੰਮਰਾਹਕੁਨ ਪ੍ਰਚਾਰ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਜਿਹੜੇ ਲਾਹਾ ਲੈਣਾ ਚਾਹੁੰਦੇ ਨੇ, ਇਹਨਾਂ ਤੋਂ ਬਚਣ ਦੀ।
ਬਾਈ ਜੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ, ਅਸੀਂ ਵਾਰਸ ਪੰਜਾਬ ਦੇ ਜਿਹੜੀ ਤੁਸੀਂ ਸਮਝੌਤੇ ਦੀ ਗੱਲ ਕੀਤੀ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਜਿਹੜੀ ਅਸੀਂ ਇੱਥੇ 11 ਬਲਾਕ ਸੰਮਤੀਆਂ ਤੇ ਤਿੰਨ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਲੜ ਰਹੇ ਹਾਂ। ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ, ਕਦੇ ਤੁਸੀਂ ਦੇਖਿਆ? ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਸਵਾਲ ਕਰਦਾ, ਕਦੇ ਦੇਖਿਆ ਤੁਸੀਂ ਵੀ ਇੱਕ ਹਲਕੇ 'ਚ ਸਮਰਥਨ ਹੋਵੇ ਤੇ ਦੂਜੇ ਹਲਕੇ 'ਚ ਸਮਰਥਨ ਨਾ ਹੋਵੇ? ਜੇ ਆਪਾਂ ਖੇਤਰੀ ਪਾਰਟੀ ਵੀ ਆਪਾਂ ਜਥੇਬੰਦੀ ਬਣਾਈ ਹੈ, ਮੈਂਬਰ ਪਾਰਲੀਮੈਂਟ ਹੈ, ਕਦੇ ਇੱਕ ਹਲਕੇ 'ਚ ਹੋਵੇ ਤੇ ਦੂਜੇ 'ਚ ਨਾ ਹੋਵੇ। ਦੂਜੀ ਗੱਲ, ਸਾਡੇ ਜਿਹੜੇ ਉਹ ਪੋਸਟਰ ਮੈਂ ਦੇਖਿਆ, ਆ ਜਾਓ, ਆਹ ਪੋਸਟਰ ਲੱਗਿਆ ਹੋਇਆ, ਇਸੇ ਪੋਸਟਰ ਦੀ ਗੱਲ ਹੈ। ਆਹ ਥੱਲੇ ਪੋਸਟਰ ਦਿਖਾਓ ਮੈਨੂੰ, ਕਿਸੇ ਦੀ ਫੋਟੋ ਹੈਗੀ ਹੈ? ਆਹ ਸਾਡਾ ਜ਼ਿਲ੍ਹਾ ਪਰਿਸ਼ਦ ਦਾ ਲੜ ਰਿਹਾ, ਹੈਗੀ ਕਿਤੇ ਫੋਟੋ? ਆਹ ਉੱਪਰ ਕਿਤੇ ਆਹੀ ਬਲਿਹਾਰ ਸਿੰਘ ਹਰਿਆਊ ਦੀ ਛੋਟੇ ਪੋਸਟਰ ਕਿਤੇ ਹੈਗੀ ਫੋਟੋ? ਇਹ ਜੇ ਕਿਤੇ ਇੱਕ ਫੋਟੋ ਆ ਵਾਰਸ ਪੰਜਾਬ ਦੇ ਦਿਖਾਓ ਮੈਨੂੰ, ਕਿੱਥੇ ਲਿਖਿਆ ਹੈਗਾ ਕਿਤੇ? ਨਹੀਂ ਨਾ। ਜੇ ਇੱਕ ਚਰਚਿਤ ਚਿਹਰਾ ਹੈ, ਜੇ ਅਸੀਂ ਭਾਈ ਅੰਮ੍ਰਿਤਪਾਲ ਨੂੰ ਚੰਗਾ ਸਮਝਦੇ ਹਾਂ, ਜੇ ਅਸੀਂ ਸਮੁੱਚੇ ਪੰਥ ਨੂੰ ਨਾਲ ਤੁਰਨ ਦੀ ਅਪੀਲ ਕੀਤੀ ਹੈ, ਜੇ ਕਿਤੇ ਸਾਡੇ ਦੋ ਕੈਂਡੀਡੇਟਾਂ
ਇਸ ਤਰ੍ਹਾਂ ਅਸੀਂ ਬਿਲਕੁਲ ਨਹੀਂ, ਸਾਡੇ ਵੋਟਰਾਂ ਨੂੰ ਸਾਡੀ ਬੇਨਤੀ ਹੈ ਵੀ ਜਿੱਥੇ ਉਹਨਾਂ ਦਾ ਜੀ ਕਰਦਾ ਹੈ, ਵੋਟ ਪਾ ਸਕਦੇ ਨੇ, ਆਜ਼ਾਦ ਹੈ, ਵੋਟ ਜਿਹੜੀ ਪਾਉਣੀ ਹੈ ਉਹ ਹਰੇਕ ਵੋਟਰ ਦਾ ਅਧਿਕਾਰ ਹੈ, ਉਹ ਜਿਹਨੂੰ ਮਰਜ਼ੀ ਪਾਉਣ, ਪਰ ਇਸ ਤਰ੍ਹਾਂ ਅਸੀਂ ਬਿਨਾਂ ਪੁੱਛੇ, ਬਿਨਾਂ ਉਸ ਦੀ ਅਸੀਂ ਨਿੰਦਾ ਕਰਦੇ ਹਾਂ ਜਿਹੜਾ ਸਾਡੇ ਪ੍ਰਧਾਨ ਸਾਹਿਬ ਦੀ।
ਇਹ ਚ ਵੀ ਕੋਈ, ਹੁਣ ਤੁਸੀਂ ਕੈਂਡੀਡੇਟਾਂ ਦੇ ਲੱਗੀ ਹੋਈ ਹੈ ਭਾਈ ਫਤਿਹਗੜ੍ਹ ਜਿਹੜਾ ਦੀਪ ਸਿੱਧੂ ਦੀ ਗੱਲ ਕਰਦੇ ਨੇ ਇਹ, ਦੀਪ ਸਿੱਧੂ ਤਾਂ ਭਾਈ ਵਾਰਸ ਪੰਜਾਬ ਦਾ ਕਾਰਕੁਨ ਨਹੀਂ ਹੈ, ਕੋਈ ਲੀਡਰ ਨਹੀਂ ਹੈ, ਉਹ ਤਾਂ ਸਭ ਦਾ ਪੰਜਾਬ ਦਾ ਸਾਂਝਾ ਬੰਦਾ ਸੀ, ਠੀਕ ਹੈ। ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਚੰਦ ਕੁ ਬੰਦੇ ਹੁੰਦੇ ਨੇ, ਦੋ ਚਾਰ ਜਣੇ ਹਰੇਕ ਹਲਕੇ 'ਚ, ਜਿਹੜੇ ਸਾਰੀ ਪਾਰਟੀਆਂ ਨਾਲ ਸੈਟਿੰਗਾਂ ਕਰਨ ਨੂੰ ਫਿਰਦੇ ਹੁੰਦੇ ਨੇ ਤੇ ਹਰੇਕ ਪਾਰਟੀ ਦੇ ਵਿੱਚ ਉਹ ਆਪਦੇ ਬੰਦੇ ਛੱਡ ਕੇ ਰੱਖਦੇ ਨੇ। ਬਟਣਾ ਬਾਈ ਜੀ ਕੁਛ ਨਹੀਂ ਹੁੰਦਾ। ਅਸੀਂ ਇੱਕ ਪਾਰਟੀ 'ਚ ਖੜੇ ਹਾਂ, ਸ਼੍ਰੋਮਣੀ ਅਕਾਲੀ ਦਲ 'ਚ ਚਾਰ ਚਾਰ ਪੀੜ੍ਹੀਆਂ ਤੋਂ ਖੜੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਸਾਡਾ ਲੜਾਈ ਹੋਈ ਹੈ ਤਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਲੈ ਕੇ ਆਪਦੀ ਲੜਾਈ ਲੜ ਰਹੇ ਹਾਂ। ਸਮੁੱਚੇ ਪੰਥ ਨੂੰ ਅਸੀਂ ਏਕਾ ਦੀ, ਸਮੁੱਚੇ ਪੰਥ ਨੂੰ ਅਸੀਂ ਇਕੱਠੇ ਹੋਣ ਲਈ ਕਿਹਾ ਵੀ ਜੇ ਆਪਾਂ ਪੰਜਾਬ ਦੇ ਭਲੇ ਲਈ ਕੁਝ ਕਰਨਾ ਹੈ ਤਾਂ ਸਮੁੱਚੇ ਪੰਥ ਨੂੰ ਇਕੱਠਾ ਹੋਣਾ ਪਊਗਾ। ਪਰ ਜੇ ਭਾਈਚਾਰੇ ਦੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਇਹ ਕੁਝ ਕੁ ਬੰਦੇ ਹੁੰਦੇ ਨੇ ਜਿਹੜੇ ਇਹ ਪਾਰਟੀਆਂ ਨੂੰ ਬਦਨਾਮ ਕਰਦੇ ਨੇ। ਸਾਡਾ ਤਾਂ ਜੀ ਇਹ ਹੈ ਜੀ, ਸਾਡਾ ਜੀ ਉਹ ਹੈ ਜੀ। ਇਹ ਜਿਹੜੀਆਂ ਵੰਡੀਆਂ ਪੰਥ ਦੇ ਵਿੱਚ ਪਾਉਂਦੇ ਨੇ ਨਾ, ਤਾਂ ਕੁਝ ਕੁ ਲੋਕ ਹੀ ਹੁੰਦੇ ਨੇ। ਬਾਈ ਜੀ, ਸਭ ਤੋਂ ਵੱਡੀ ਗੱਲ ਮੈਂ ਇਹ ਗੱਲ ਹੈ ਵੀ ਹਰੇਕ ਹਲਕੇ ਦੇ ਵਿੱਚ ਇਹ ਕਦੇ ਵੀ ਸੰਭਵ ਨਹੀਂ ਹੋਊਗਾ ਵੀ ਜਿਹੜੀ ਪੰਜਾਬ ਦੀ ਪਾਰਟੀ ਹੋਵੇ, ਦੋ ਦੋ ਐਮਪੀ ਜਿੱਤੇ ਹੋਣ ਉਸ ਪਾਰਟੀ ਦੇ, ਤੇ ਉਹ ਇੱਕ ਹਲਕੇ 'ਚ ਸਮਰਥਨ ਦੇ ਦੇਣ ਤੇ ਦੂਜੇ 'ਚ ਦੇਣ ਨਾ।
ਉਹਨਾਂ ਦਾ ਇਹ ਕਹਿਣਾ, ਤੁਸੀਂ ਹਲਕਿਆਂ ਦਾ ਜ਼ਿਕਰ ਕੀਤਾ ਵੀ ਦਾਖਾ ਦੇ ਵਿੱਚ ਚਲੇ ਜਾਓ ਜਾਂ ਫਤਿਹਗੜ੍ਹ ਸਾਹਿਬ ਚਲੇ ਜਾਓ ਜਾਂ ਹੋਰ ਪਾਸੇ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਕਹਿਣਾ ਕਿ ਸਾਨੂੰ ਪਾਰਟੀ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀਗਾ ਵੀ ਹਲਕਾ ਵਾਈਜ਼ ਜੇ ਕਿਸੇ ਨੇ ਸਮਰਥਨ ਕਰਨਾ ਤਾਂ ਤੁਸੀਂ ਕਰ ਸਕਦੇ ਹੋ, ਜੇਕਰ ਸਾਡੇ ਕੋਲੋਂ ਕੋਈ ਸਮਰਥਨ ਮੰਗਦਾ ਤਾਂ ਅਸੀਂ ਸਮਰਥਨ ਦਿੰਦੇ ਵੀ, ਪਰ ਇਹਨਾਂ ਨੇ ਸਮਰਥਨ ਮੰਗਿਆ ਨਹੀਂ।
ਪੂਰਾ ਇਹਨਾਂ ਨੂੰ ਟੈਲੀਫੋਨ ਗਿਆ ਸੀ, ਮੇਰੀ ਕਾਲ ਡਿਟੇਲ ਕਢਾ ਲਓ ਤੁਸੀਂ। ਫੋਨ ਕਿਤੇ ਗਏ ਨਹੀਂ ਹੈਗੇ ਬਾਈ ਜੀ, ਕਾਲ ਡਿਟੇਲ ਕਢਾ ਲਓ ਮੇਰੀ। ਕਾਲ ਡਿਟੇਲ 'ਚ ਬਕਾਇਦਾ ਇਹਨਾਂ ਬੰਦਿਆਂ ਨੂੰ ਮੈਂ ਟੈਲੀਫੋਨ ਕੀਤਾ ਹੋਇਆ, ਜਿਹੜਾ ਭਗਵੰਤ ਸਰਪੰਚ ਇਹ ਮੂਹਰੇ ਹੋ ਕੇ ਬੋਲ ਰਹੇ ਨੇ, ਇਹਨਾਂ ਨੂੰ ਮੇਰਾ ਫੋਨ ਗਿਆ ਸੀ ਵੀ ਭਾਈ ਅਸੀਂ, ਸਾਡੇ ਦੋ ਕੁ ਕੈਂਡੀਡੇਟ ਕਹਿੰਦੇ ਨੇ ਅਸੀਂ ਫੋਟੋ ਲਾ ਲਈਏ। ਇਹ ਕਹਿੰਦੇ ਅਸੀਂ ਤਾਂ ਊਂ ਵੀ ਤੁਹਾਡੀ ਮਦਦ ਕਰ ਰਹੇ ਹਾਂ ਵੀ ਤੁਸੀਂ ਲਾ ਲਓ ਤੇ ਪਾਰਟੀ ਲੈਵਲ ਤੇ ਵੀ ਗੱਲ ਕਰ ਲਓ। ਪਾਰਟੀ ਲੈਵਲ ਤੇ ਅਸੀਂ ਆਪਦੇ ਜਦੋਂ ਸਾਡੇ ਸੀਨੀਅਰ ਲੀਡਰ ਨੇ ਮਨਪ੍ਰੀਤ ਯਾਲੀ ਜੀ, ਮਨਪ੍ਰੀਤ ਯਾਲੀ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਐਡਾ ਕਿੱਡਾ ਕੁ ਮਸਲਾ ਹੈ ਵੀ ਆਪਾਂ ਸਾਰੇ ਪੰਜਾਬ ਲਈ ਇਹ ਲੜ ਰਹੇ ਹਾਂ, ਵੀ ਕੋਈ ਗੱਲ ਨਹੀਂ, ਤੁਸੀਂ ਦੋ ਜੇ ਤੁਸੀਂ ਲਾਣੀ ਹੈ ਨਾ, ਦੋ ਸੀਟਾਂ ਤੇ ਲਾ ਲਓ।
ਸਹਿਮਤੀ ਦੇਤੀ ਸੀ ਇਹਨਾਂ ਨੇ?
ਤਾਂ ਇਹ ਚ ਵੀ ਬਾਈ ਜੀ, ਜੇ ਅਸੀਂ ਲਾ ਵੀ ਲਈ ਤਾਂ ਵੀ ਐਡਾ ਕੋਈ ਮਸਲਾ ਨਹੀਂ ਹੈ। ਇੱਕ ਛੋਟੀ ਛੋਟੀ ਗੱਲ ਨੂੰ 2 ਦਿਨ ਇਲੈਕਸ਼ਨ ਚ ਰਹਿ ਗਏ, ਕੱਲ੍ਹ ਨੂੰ ਚੋਣ ਪ੍ਰਚਾਰ ਬੰਦ ਹੈ, ਇਹ ਅੱਜ ਮੌਕੇ ਤੇ ਦਿਖ ਗਿਆ ਇਹਨਾਂ ਨੂੰ। ਇਹ ਤਾਂ ਜਾਣ ਕੇ ਡੀਟੀਓ ਸਾਹਿਬ ਨੂੰ ਟਾਰਗੇਟ ਕਰ ਰਿਹਾ ਹੈ। ਡੀਟੀਓ ਨੇ ਉਹ ਕਰਤਾ, ਡੀਟੀਓ ਗਲਤ ਬੋਲਦਾ, ਡੀਟੀਓ। ਤੁਸੀਂ ਉਹਨਾਂ ਦੀ ਲੈਂਗੁਏਜ ਤੋਂ ਤੁਸੀਂ ਦੇਖ ਹੀ ਲਿਆ ਹੋਣਾ ਵੀ ਜੇ ਸਾਡੇ ਲੀਡਰ ਨੂੰ ਬਦਨਾਮ ਕਰਨ ਦੀ ਇੱਕ ਬਸ ਆਦਤ ਆ, ਹਰੇਕ ਥਾਂ ਸਾਡੇ ਲੀਡਰ ਨੂੰ ਬਦਨਾਮ ਕਰਨ ਦੀ ਇੱਕ ਆਦਤ ਆ। ਇਹਨੇ ਉਹ ਬੀਬੀ ਵਰਿੰਦਰ ਕੌਰ ਲੂੰਬਾ ਨੇ 12 ਤੋਂ 17 ਤੱਕ ਜਿਹੜਾ ਬੀਬੀ ਲੂੰਬਾ ਨੇ ਇਮਾਨਦਾਰੀ ਨਾਲ ਕੰਮ ਕੀਤੇ, ਬਾਈ ਜੀ, ਸਾਰਾ ਹਲਕਾ, ਸਾਰੇ ਪਿੰਡ ਤਾਂ ਉੱਲਰ ਉੱਲਰ ਕੇ ਇੱਧਰ ਨੂੰ ਆ ਰਹੇ ਨੇ। ਬੀਬੀ ਲੂੰਬਾ ਦੀ ਗੱਲ ਚੱਲ ਰਹੀ ਹੈ ਸਾਰੇ ਕਿਤੇ, ਪਰ ਇਹ ਚੰਦ ਲੋਕ ਭੰਡਣ ਤੇ ਹੀ ਰਹਿੰਦੇ ਨੇ। ਕਿਸੇ ਦਾ ਕੋਈ ਮਰ ਜੇ, ਕਿਸੇ ਦਾ ਕੋਈ ਜੰਮ ਜੇ, ਕਿਸੇ ਦਾ ਕੋਈ ਮਰ ਜੇ, ਬੀਬੀ ਲੂੰਬਾ ਜਾਂ ਡੀਟੀਓ ਨੇ ਮਾਰਤਾ, ਕਿਸੇ ਦਾ ਕੋਈ ਜੰਮ ਜੇ, ਬੀਬੀ ਲੂੰਬਾ ਤੇ ਡੀਟੀਓ ਵਧਾਈ ਦੇਣ ਨਹੀਂ ਗਏ। ਇਹਨਾਂ ਨੂੰ ਤਾਂ ਜੀ ਗੱਲ ਗੱਲ ਤੇ ਸਾਡੇ ਵਿਰੁੱਧ ਬੋਲਣ ਲਈ ਕੁਛ ਨਾ ਕੁਛ ਮਸਾਲਾ ਚਾਹੀਦਾ। ਸਾਰਾ ਹਲਕਾ ਜਾਣਦਾ ਹੈ, ਬੀਬੀ ਵਰਿੰਦਰ ਕੌਰ ਲੂੰਬਾ ਦੇ ਜਿੰਨੇ ਕੈਂਡੀਡੇਟ ਨੇ ਸਾਰੇ ਤਗੜੀ ਲੀਡ ਨਾਲ ਜਿੱਤਣਗੇ ਤੇ ਸਾਰੇ ਹੀ ਪਾਰਟੀ ਵੱਲੋਂ ਆਜ਼ਾਦ ਖੜਾਏ ਗਏ ਨੇ। ਮੈਂ ਇਸ ਤੋਂ ਵੱਧ ਹੋਰ ਤੁਹਾਨੂੰ ਸਾਰੀਆਂ ਗੱਲਾਂ ਦਾ ਬਾਈ ਮੈਂ ਦੱਸਤਾ ਤੁਹਾਨੂੰ ਜਵਾਬ।